ਮਸਾਉਂਗਾ ਉਹ ਵੀ ਗੁੱਸਾ ਮੰਨ ਜਾਂਦਾ ਤੇਰਾ
ਨਾ ਨਾ ਗੁੱਸਾ ਨਹੀਂ ਮੰਨਦਾ ਮੇਰਾ ਮੇਰਾ ਕੰਮ ਹੋਰ ਆ ਗੁੱਸੇ ਵਾਲੇ ਨਹੀਂ ਹੈਗੇ ਸਾਡਾ ਵਪਾਰ ਸਾਡਾ ਵਪਾਰ ਦੇ ਕੰਮ ਹੈ ਭੈਣ ਜਦੋਂ ਉਧਰੋਂ ਫਿਰ ਸਾਡਾ ਮੱਝਾਂ ਦਾ ਕੰਮ ਆ ਇਹ ਨਾਲੇ ਤੰਗ ਕਰ
ਫਿਰ ਤੂੰ ਜੇ ਜੇ ਜਾਇਜ਼ ਕੋਈ ਗੁੱਸਾ ਕਰਨ ਹਟ ਜਾਣਗੇ ਕਿੰਨਾ ਕੁ ਦੇਣਾ ਜਾਇਜ਼
ਤੂੰ ਦੱਸ ਕੋਈ ਚੱਕਰ ਨਹੀਂ ਆਪਾਂ ਨੂੰ ਇਹ 'ਚ ਕੋਈ ਸੌਦਾ ਹੈ ਜੇ ਕੋਈ ਗੁੱਸੇ ਵਾਲੀ ਥੋੜੀ ਗੱਲ ਹੈ ਕਿ ਨਹੀਂ
ਉਹ ਕਿਤੇ ਤੁਸੀਂ ਲਾ ਲਓ।
ਹੂੰ ਤੁਸੀਂ ਪੁੱਗ ਦੇ ਲਾ ਦਿਓ ਇਹ ਹੈਗੇ ਉਹਦੇ ਨੇਗੇ ਜਿਹੜਾ ਉਹ ਨਹੀਂ ਹੈਗਾ ਆਪਣਾ ਉਹਦੇ ਸਰਹੰਦ ਰੋਡ ਤੇ ਉਹ ਤੋਂ ਬੱਚਾ ਲਿਆ ਸੀ ਕੰਗ ਵਾਲੇ ਤੋਂ ਉਹ ਬੱਚਾ ਮਰ ਗਿਆ ਸੀ ਸਾਡਾ ਉਹਦੇ ਬੱਚੇ ਹੀ ਨੇ
ਹੂੰ
ਕਿੰਨਾ weight ਹੋਏਗਾ?
ਕੰਗ ਗੋਟ ਫਾਰਮ।
ਹੈਂ
ਵੇਟ ਦੇਖ ਲੈ ਚੱਕ ਕੇ ਹੋੜੇ ਮਤਲਬ 45 ਦੇ ਵੇਟ ਚ ਜਿਆਦੀ ਭਮਾਓ ਬਈ ਘੱਟ ਨਹੀਂ ਨਿੱਗਰ ਨੇ ਪੂਰੇ ਯਾਰ
40 45 ਤਾਂ ਹੋਊਗੀ ਹੂੰ।
45 ਦਾ ਸੀ।
ਪੂਰੇ ਨਿੱਗਰ ਨੇ ਜਿੰਨੇ ਕਹਦੇ ਕਿਉਂਕਿ ਦਾਣੇ ਤੇ ਪਲੇ ਹੋਏ ਨੇ ਇਹ
ਕੀ ਤਾਂ ਸਾਨੂੰ ਸੁਣ ਕੇ ਤੜਕੇ ਸੁਣੀ ਜਾਂਦਾ
ਪਹਿਲਾਂ ਤੁਸੀਂ ਕੋਈ ਹੋਰ ਬੋਲਿਆ ਸੀ ਹੁਣ 20 ਦਾ।
ਪਹਿਲਾਂ ਕਦੋਂ
ਨਹੀਂ 30 ਕਿਹਾ ਸੀਗਾ।
ਠੀਕ ਹੈ ਸੀ। ਠੀਕ ਹੈ ਜੀ
ਕਦੋਂ ਸੁਣਿਆ ਸੀ
ਜਾਂ 40 ਮੰਗ ਯਾਰ ਤੇਰਾ ਗੁੱਸਾ ਗੱਲਾਂ ਸਾਨੂੰ ਕੋਈ ਨਹੀਂ ਹੈਗਾ ਯਾਰ ਨਾ ਮੈਂ ਤਾਂ ਖਾਂਦਾ ਨਹੀਂ ਹੈਗਾ
ਤੁਸੀਂ ਕੁਲਚਾ ਹੈ ਹੂੰ
ਤੂੰ ਤਾਂ ਹਿਸਾਬ ਨਾਲ ਬੱਕਰਾ ਦੇਣਾ ਕੌਣ ਜੀ
ਨਾ ਤੁਸੀਂ ਦੱਸ ਦਿਓ ਕੋਈ ਗੱਲ ਨਹੀਂ ਇਹ ਚ ਕੋਈ ਉਹ ਆ ਤੁਸੀਂ ਦੱਸ ਦਿਓ ਕੋਈ ਗੱਲ ਨਹੀਂ
ਤੁਹਾਡਾ ਬੱਕਰਾ ਮਾਂ ਲੱਗਿਆ ਹੋਇਆ
ਬੱਕਰਾ ਆਪਣੇ ਕੋਲ ਤਾਂ ਹੈ ਬਰੀਡਰ।
ਫਿਰ ਇਹ ਕਾਹਦਾ ਕਰਦਾ ਲੈਣਾ
ਅੱਧਾ ਹੀ ਲੈਣਾ ਸੀ।
ਫਿਰ ਇਹ ਬੱਚੇ ਫਰੀ ਵਿਚਾਰਾ ਹੀ ਕਹਿੰਦਾ ਨਹੀਂ ਐ ਨਹੀਂ
ਫਿਰ ਰਹਿਣ ਦੇ ਫਿਰ।
ਕਿਹੜਾ ਪੇਜ ਹੈ ਵੀਰੇ ਆਪਣਾ?
ਤੁਹਾਡੇ ਘਰੇ ਬੱਚੀ ਫਰੀ ਹੋਈ ਵੀ
ਚਾਚਾ ਉੱਥੇ ਵਾਲਾ ਦਵਾਈ ਵੀ ਪਾ ਕੇ ਆਇਆ
ਬੱਕਰਾ ਲੈਂਦੇ ਨੇ ਬਾਈ
ਹੂੰ।
ਤਾਂ ਅੱਖਾਂ 'ਚ ਮੇਲ ਕੋਟਲੇ ਇੰਸਟਾਗ੍ਰਾਮ ਤੇ
ਇਹ
ਨਹੀਂ ਨਹੀਂ ਉਹ
ਹੈ?
ਕਿੰਨੇ ਮਹੀਨੇ ਦਾ?
ਹੋਰ ਹੋਊ
ਹੈ?
ਵੀਰ ਜੀ ਤੁਸੀਂ ਦੱਸ ਦਿਓ ਕਿੰਨੇ
ਕਿੰਨੇ ਮਹੀਨੇ ਦਾ?
ਕਿਆ ਸੇਮ ਆਈ
ਦਾ ਲੈਣਾ ਇਹ ਚ ਕੀ ਕੋਈ ਗੁੱਸੇ ਵਾਲੀ ਥੋੜੀ ਗੱਲ
ਉਹ ਅਸੀਂ ਨਹੀਂ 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 ਮੈਂ ਏਜ ਪੁੱਛ ਰਿਹਾ ਕਿੰਨੇ ਮਹੀਨੇ ਦਾ?
ਏਜ ਇਹ ਮਤਲਬ ਪਿਛਲੇ ਮਾਰਚ ਦੇ ਹੋਏ ਹੋਏ ਨੇ ਦੇਖ ਲਾ ਹੁਣ ਤੂੰ ਹਿਸਾਬ ਲਾ ਲਾ ਵੀ ਕਿੰਨੇ ਏਜ ਹੈਗਾ ਹੱਦ ਹੋ ਗਈ ਤੂੰ ਜਮਾ ਹੀ
ਨਾ ਡੇਢ ਸਾਲ ਦਾ ਹੀ ਆ ਵੀਰੇ।
ਸਾਲ ਡੇਢ ਸਾਲ।
ਡੇਢ ਸਾਲ ਦਾ।
ਪਿਛਲੇ ਸਾਲ ਮਾਰਚ ਦੇ ਵਿੱਚ ਹੋਏ ਨੇ ਆਹ ਕਿੰਨਵਾਂ ਮਹੀਨਾ ਚੱਲ ਪਿਆ
ਇਹ ਹੈ।
ਉਹ ਦੰਦ ਦੇਖ ਲਓ ਕੈ ਦੰਦ
ਡੇਢ ਸਾਲ ਦਾ ਹੈਗਾ।
ਨਹੀਂ ਵੀਰੇ ਯਾਰ
ਦੋ ਦੰਦ ਹੋਇਆ ਜੀ ਹੂੰ
ਦੋ
ਲੈ ਕੇ ਆਇਆ ਸੀ ਮੁੱਲ ਸਾਰੇ ਇਹ
ਸਹੀ
ਫੇਸਬੁੱਕ ਇੰਸਟਾਗ੍ਰਾਮ
ਦੋ ਹੀ ਇਹ ਹੈ
ਸਾਰੇ ਹੀ
ਦਸ ਹਜ਼ਾਰ ਤਾਂ ਤਿੰਨਾਂ ਦੀ ਨੇੜ ਯਾਰ ਆ ਜੋ ਮੋਨੇ ਯਾਰ
ਇਹ ਲੈ ਲੈਣਾ
ਜਦ ਤੇਰਾ ਤੀਹ ਤੀਹ ਹੈਗਾ ਫਿਰ ਤਾਂ ਫਾਇਦਾ ਕੋਈ ਨਹੀਂ ਯਾਰ ਖੜਨ ਦਾ ਉਰੇ ਉਹ ਭਾਈ ਦਾ ਯਾਰ ਅੱਜ ਸਮਾਂ ਕਰਨਾ
ਕਿਆ ਆਏ ਖਿੱਚੂ ਤੇਰੇ ਕੱਪੜੇ ਚਲ ਤੁਸੀਂ ਦੱਸ ਦਿਓ ਕੋਈ ਗੱਲ ਨਹੀਂ ਤਾਂ ਤੁਸੀਂ ਦੱਸ ਦਿਓ
ਦੱਸ ਫਿਰ ਨਹੀਂ ਭਾਈ ਤੂੰ ਤੂੰ ਦੱਸ ਤੇਰਾ ਹੱਕ ਬਣ
ਨਹੀਂ ਮੈਂ ਤਾਂ ਹੁਣ ਤੁਹਾਨੂੰ ਦੱਸਤਾ ਤੁਸੀਂ ਦੱਸ ਦਿਓ ਨਾ ਵੀ ਹਾਂ ਭਾਈ ਅਸੀਂ ਇੰਨੇ ਦੇ ਦਿਆਂਗੇ ਹੈ ਕਿ ਨਹੀਂ ਇਹ ਚ ਕੀ ਉਹ ਹੈਗਾ
ਪੁੱਛ ਲਾ ਬਾਈ ਨੂੰ।
ਤੇਰਾ ਤੀਹ ਤੀਹ ਹੈ
ਮੇਰਾ ਤੀਹ ਤੀਹ ਹੈਗਾ ਤੁਸੀਂ ਦੱਸ ਦਿਓ ਭਾਈ ਅਸੀਂ ਇੰਨੇ ਇੰਨੇ ਦਿੰਨੇ ਆਗੇ
ਅਸੀਂ ਤਾਂ ਗਿਆਰਾਂ ਗਿਆਰਾਂ ਦਿੰਦੇ ਹਾਂ
ਦੋ ਬਤਾ ਜਮਾ ਹੀ ਦਿੱਤਾ ਮੈਨੂੰ
ਹੁਣ ਨੂੰ ਤਾਂ ਹੋਊ
ਜਦ ਬਾਈ ਦੋ ਬੜਾ ਦਾ ਯਾਰ ਤੂੰ ਹਾਂ ਤੂੰ ਲੋਕ ਹੈਗਾ 60000
ਲੈ ਜਾਇਜ਼ ਕਰ ਲਓ ਲੈ
90000 ਹੋ ਗਿਆ ਤਿੰਨਾਂ ਦਾ।
90000 ਰੁਪਇਆ ਹੋ ਗਿਆ
ਲੈ ਲਓ ਜਾਇਜ਼ ਕਰ ਲਓ
ਅਸੀਂ ਤਾਂ ਤੇਤੀ ਹਜ਼ਾਰ ਦਿੰਦੇ ਹਾਂ ਭਾਈ ਤੈਨੂੰ
11 11000 ਰੁਪਏ ਦਾ। ਹੈਗੇ ਨੇ 11 11000 ਦੇ।
ਆ ਫੜ ਉਰੇ ਆ
ਨਾ ਇੱਕ ਪਾਸੇ ਤੈਨੂੰ ਤੋਲ ਦਿੰਦੇ ਇੱਕ ਪਾਸੇ ਇਹਨੂੰ ਤੋਲ ਦਿੰਦੇ
ਜਿਹੜੇ ਕਹਿੰਦਾ 90000 ਦੇ ਹੈਗੇ ਨੇ।
ਐ ਦੋਨ
ਭਗਾ ਕੇ ਮਾਰੂ ਫਿਰ
ਫਿਰ ਵੀਰੇ ਮੇਰੀ ਤਾਂ ਗੱਲ ਸੁਣ
ਇਹ
ਤੈਨੂੰ
90 ਦੇ ਤਾਂ ਹੈ ਵੀ ਨਹੀਂ ਮੰਨਦੇ
ਇਹ- ਇਹਦੇ ਇਹਦੇ ਵਿੱਚ ਗੁਣ ਵਾਲੇ ਨੇ
ਉਹ
ਗੱਲ ਆਪਾਂ।
ਚੱਲ ਕੋਈ ਨੀ।
ਗੁਣਾ ਦਾ ਕੀ ਕਰ ਗੁਣਾ ਗਾਣਾ ਨੂੰ ਅੱਜ ਕੱਲ ਕੋਈ ਨਹੀਂ ਦੇਖਦਾ ਠੀਕ ਆ ਨਾ
ਆ ਫੜ
ਐ ਨਹੀਂ ਕਿਸੇ ਕੋ ਟੁੱਟਿਆ ਉਹਦੀ ਟੋਪੀ ਲਈ ਹੋਈ ਆ।
ਸਾਡੇ ਘਰ ਬੱਕਰੇ ਪਾ
ਜੋ ਮਖੌਲ ਕਾਹਨੂੰ ਕਰਦਾ
ਤੇ ਫਿਰ ਤੂੰ ਤੂੰ ਤੀਹ ਮੰਗ ਰਿਹਾ ਹੁਣ ਤੂੰ ਇਹ ਕਾਹਦੇ ਮਖੌਲ ਕਰਦੇ
ਮੈਂ ਹੋਰ
ਨਹੀਂ ਫਿਰ ਤੂੰ ਕੀ ਮੰਗਦਾ ਯਾਰ ਹੁਣ ਯਾਰ ਮਖੌਲ ਤੇਰੇ ਵਧੀਆ ਲੱਗੇ ਤੜਕੇ ਦਾ ਕਿਸੇ ਨੇ ਨਹੀਂ ਲਈ ਆ ਯਾਰ।
ਉਹ ਫਿਰ ਪੱਕਾ ਮੁੱਲ ਲਾ ਦੇਣਾ ਓ ਹੋਏ ਜੇ ਨਹੀਂ ਲਾਈ ਸਾਲੇ ਕਹਾ ਕਿਤੇ ਮਰਦੇ ਨੇ ਇਹ? ਖੜੇ ਨੇ ਕਿ ਫੇਰ ਵਿੱਚ ਵਗ ਜਾਣਗੇ।
ਜੇ ਇਹ ਇਹਦੀ ਵੀ ਜੇਬ 'ਚ ਪੈਸੇ ਨਿਕਲਦੇ ਨੇ
ਇਹ ਕਿਹੜਾ ਇਹ ਕਿਹੜਾ ਸਾਡੇ ਉੱਤੇ ਲੱਤਾਂ ਦੜ ਰਹੇ ਨੇ?
ਨਹੀਂ।
ਠੀਕ ਗਏ ਠੀਕ ਆ ਨਹੀਂ ਫੇਰ ਮੈਂ ਸੱਚ ਫਿਰ ਰਹੇ ਨੇ ਹੈਗੇ
ਹੜ ਹੁਣ ਮੱਥਾ ਦਾ ਮੈਂ ਮਰ ਜਾਣਾਗਾ ਦਾ ਬੰਦੇ ਹੋ ਖੜੇ ਨੇਗੇ 500 ਪਾ ਗੋ ਲੈ ਜਾਣਗੇ।
ਨਾ ਨਾ।
ਬੰਦੇ ਇਹ ਵੀ ਹੈਗੇ ਨਾ ਮੰਡੀਆਂ 'ਚ ਹਰਾਮੀ ਵਾਲੇ ਨੇ ਬੰਦੇ।
ਹਾਂ ਹਾਂ।
ਉਹ ਉਹ- ਚਾਚਾ ਤੂੰ ਇਹਦੇ ਨਾਲ ਮੈਂ 2-2 ਲੱਖਾਂ ਵਾਲੀਆਂ ਮੈਂ ਵਾਲਾ ਹਿਸਾਬ ਆ ਆਪਣਾ। ਮੈਂ ਇਹਦੇ ਵਾਲਾ ਨਹੀਂ ਚੱਲ ਰਿਹਾ ਹੈਗਾ ਤੂੰ ਤਾਂ ਕਹਿ ਰਿਹਾ ਇਉਂ ਲੈ ਜੂ ਕੋਈ ਐਵੇਂ ਕਿਵੇਂ ਲੈ ਜੂਗਾ ਐ ਕਿਵੇਂ ਲੈ ਜੂ ਕੋਈ ਕਹਿ ਵੀ ਨਹੀਂ ਨਹੀਂ ਆਪਣਾ ਉਹ ਸਿਸਟਮ ਨਹੀਂ ਹੈਗਾ ਨਾ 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 ਆਪਣਾ ਨਹੀਂ ਲੈ ਜਾ 20000 ਦਾ ਲੈ ਜਾ
ਜਾਂ ਮੈਨੂੰ ਇੱਕ ਜਾਂ ਨਹੀਂ ਐ ਨਹੀਂ ਐ ਨਹੀਂ। ਬੜੇ ਲੈ ਨੇ ਬੜੇ ਲੈ ਨੇ ਬੜੇ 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 ਲੋਕ ਨੇ। ਅਲਾ ਕਹਿੰਦਾ ਆਪਣਾ 2000 ਬਣਦਾ ਤੇ ਵਿੱਚ ਦਲਾਲ ਜੀ ਨਿਕਲਦੀ ਹੈ। ਨਾ ਤਾਂ ਤੇਰੇ 20 ਦੇ ਲੱਗਣ ਨਾ ਤੇਰੇ 18 ਦੇ ਲੱਗਣ ਨਾ ਤੇਰੇ 17 ਦੇ ਲੱਗਣ।
ਲੈ ਆਉਂਗਾ ਸੱਜ
ਜੇ ਕੋਈ ਜਾਇਜ਼ ਜਿਹਾ ਗੱਲ ਕਰਾਂ ਫਿਰ ਵਿਕ ਜਾਣਗੇ। ਨਹੀਂ ਤੇਰੇ ਖੜੇ ਨੇ ਭਾਈ।
ਤੇਰੇ ਤਾਂ ਹੁਣ ਕੀ ਕਰਾਂ ਇਹ ਤੋਂ ਘੱਟ ਕੀ ਕਰਾਂ ਹੈ ਵੀ
ਇਹ ਕਿਹੜਾ ਦੁੱਧ ਦਿੰਦੇ ਨੇ ਇਹ ਕਿਹੜਾ ਵੇਚ ਕੇ ਪਰਾਂ ਕਰ ਯਾਰ ਕੋਈ ਹੋਰ ਬੱਕਰੇ ਪਾਲ ਲੈ ਯਾਰ।
ਨੀ। ਬੱਕਰੀਆਂ ਉਹ ਮੈਂ ਤਾਂ ਪੈਂਡਾ ਛਡਾ ਰਿਹਾ ਇਹਨਾਂ ਤੋਂ। ਉਹ ਕਹਿੰਦਾ ਬੱਕਰੀਆਂ ਪਾਲ ਲਾ ਪਰ ਖੁਰਲੀ 'ਚ ਚੜ ਜਾਂਦੇ ਨੇ ਮਿੰਗੜਾ ਹੀ ਮਿੰਗੜਾ।
ਫਿਰ ਤੂੰ ਪੰਡਾ ਮੁੱਲ ਕਰਨਾ ਪੈਂਡਿਆ ਫਿਰ ਤੂੰ ਪੈਂਡਾ ਮੁੱਲ ਨਾ ਕਰਦਾ ਜੇ ਪੈਣਾ ਛੱਡਣਾ ਹੁੰਦਾ।
ਨਾ ਮੈਂ ਵੇਚ ਤੇ ਆਹ ਲੈ ਗਿਆ ਤੇਰਾ ਕਿੱਥੇ ਭੱਗ ਗਿਆ ਉਹ? ਲੜ ਗਿਆ ਉਧਰ ਨੂੰ ਉਹ ਜਿਹਦੀ ਬੱਕਰੀ ਦਵਾਈ ਆ ਉਹਨੇ ਸਰਪੰਚ ਨੇ ਭਰਾ।
ਅੱਛਾ ਕੀ ਵੇਚ ਦੇ?
ਵੇਚ ਤੇ 10 12
ਚਲ ਕੋਈ ਨਾ ਵੇਚਣੀ ਨੀ ਜਦੋਂ ਨੇ ਆਹ ਹੱਥ ਦਾ ਯਾਰ ਜਿਹੇ ਭਾਵੇਂ ਬੰਦਾ ਭੱਜੀ ਜਾਵੇ ਯਾਰ।
ਆਹੀ ਰਹਿ ਗਏ ਬਸ ਤਿੰਨ ਚਾਰ
ਡਾਕਟਰ ਮੰਡੀ ਦਾ ਖੜਾ ਨਹੀਂ ਛੱਡਣਾ ਚਾਹੇ ਇੱਕ ਬੱਕਰੀ ਲੈ ਕੇ ਘੁੰਮਣਾ ਪਵੇ ਜੀ ਭੈਣ ਨੂੰ ਜਾਂ
ਕਰਦੇ ਜੀ ਕੁਛ ਮਾੜਾ ਮੋਟਾ।
ਇਹ ਤੇ
ਜੇ ਇਹਦਾ ਹੀ ਸਹੀ
ਨਾ ਤੈਨੂੰ ਮਾਰਦੇ ਨੀ ਹੈਗੇ ਨਾ ਇਹਨੂੰ ਮਾਰੀ ਯਾਰ ਦੇਣਾ ਤੂੰ ਨਹੀਂ ਨਾ ਸੀ ਯਾਰ। ਤੇਰੇ ਤਿੰਨੇ ਇਕੱਠੇ ਵਿਕਦੇ ਨੇ ਯਾਰ। ਆ ਫੜ ਪੂਰੇ 12 12 ਦੇ ਰੱਖ ਯਾਰ। ਰੱਖ ਲੈ ਜੀ, ਰੱਖਣੇ ਹੁਣ।
ਹੈ
ਰੱਖ ਲੈ। ਚੰਗਾ ਰਹੇਗਾ।
ਨਾ। ਉਹ ਨਹੀਂ ਬਾਰਾਂ ਦਾ
ਚੰਗਾ ਰਹੇਗਾ। ਚੰਗਾ ਰਹੇਗਾ।
ਉਹ ਨਾ ਚੰਗਾ ਹੀ ਆ ਮੈਂ। ਨਾ ਨਾ ਆ ਨਾ ਪੈਸੇ ਨਾ।
ਚੰਗਾ ਰਹੇਗਾ। ਹੋ ਖੜੇ
ਤੇ ਦੇਣੀ ਪੈਣੇ ਨੇ
ਪੈਸੇ ਨਾ ਦਿਖਾ ਨਾ ਨਾ ਪੈਸੇ ਨਾ ਦਿਖਾ ਨਾ ਨਾ ਪੈਸੇ ਪੂਸੇ ਨਾ ਦਿਖਾ ਨਾ ਉਹ ਮੈਨੂੰ ਤਾਂ ਇਉਂ ਜ਼ਬਾਨ ਹੁੰਦੀ ਆ।
ਪੈਸੇ ਦੇਣੇ ਪੈਣਗੇ ਤਾਂ ਇਹਦਾ ਕੋਈ ਗੱਲ ਨਹੀਂ ਬਈ ਦਿਖਾਈ ਦੁਕਾਨ ਦਾ ਨਾ ਦਾ ਕੋਈ ਪੈਸਾ ਕੰਮ ਬਣੇ ਯਾਰ ਫਿਰ ਤੂੰ ਯਾਰ ਜਦ ਫਿਰ ਤੂੰ ਜਾ ਕੇ ਕਹਿੰਦਾ
ਜ਼ਬਾਨ ਆ ਤੂੰ ਜਾਇਜ਼ ਕਰ ਲਾ। ਜੇ ਜੇ ਤੈਨੇ ਲੈਣੇ ਨੇ ਤੈਨੂੰ ਇੱਕੇ ਕਹਿ ਦੇਣਾ 16 16 ਤੋਂ ਜਿੰਨੇ ਲੈ ਜਾ ਜੇ ਤੈਨੇ ਲੈਣੇ ਨੇ ਇੱਕੋ ਗੱਲ ਆ ਬਸ ਆਪਣੀ।
ਇੱਕ ਮਿੰਟ ਖੜ ਜਾ ਖੜ ਜਾ ਇੱਕ ਮਿੰਟ ਖੜ ਜਾ ਇੱਕ ਮਿੰਟ ਮੈਂ ਤੂੰ ਜੇ ਕੁਛ ਲੈਣਾ ਨਾ ਲੈਣਾ ਮੇਰੀ ਮੇਰੀ ਮਰਜ਼ੀ। ਤੈਨੂੰ ਲਾ ਬਾਰਾਂ ਬਾਰਾਂ ਹਜ਼ਾਰ ਰੁਪਈਆ ਆ ਫੜ ਪੰਜ ਪੰਜ ਹੋਰ ਬਾਬਾ ਮੇਰਾ ਬਾਬਾ ਯਾਰ ਚੱਕ ਯਾਰ।
ਹੂੰ। ਨਾ ਮੇਰਾ ਬਸ ਇੱਕੇ ਆਪਣਾ ਰੇਟ ਤੈਨੂੰ ਮੈਂ ਪੱਕਾ ਦੱਸਤਾ 12 ਖਾਂਦਾ ਕੋਈ ਲੈ ਲਓ ਨਹੀਂ 12 ਖਾਂਦਾ 16 16
ਹਾਂ। ਕਿੰਨੇ ਕਹਿਣਾ ਤੂੰ?
ਤੇਰਾਂ ਤੇਰਾਂ ਕਰ ਦਿਓ ਚਲੋ।
ਨਹੀਂ ਨਹੀਂ ਜੀ ਨਹੀਂ। ਨਾ ਬਾਈ
ਨਹੀਂ
ਬਾਬੇ ਨਾਨਕ ਦਾ ਨਾਮ ਲੈ
ਨਾ
ਫਿਰ ਮੈਨੂੰ
ਕੇ 13 13
ਨਾ ਨਾ
ਤੇਰਾ ਸਿਰੇ ਮਾਰਿਆ ਜਾਊ।
ਕਰ ਦਿਓ
ਮੈਨੂੰ ਨਹੀਂ
ਨਾ ਨਾ
ਇਹਨੇ ਯਾਰ
ਪੁੱਛਣਾ ਕਹਾ ਮੈਂ ਵੀ
16 16 ਤੋਂ 16 16 ਤੋਂ ਨਹੀਂ ਘਟਦੇ ਮੈਂ ਜਮਾਂ ਹੀ ਡੌਰ ਮਾਰਤਾ ਆਪਣਾ ਉਹ ਵੀ ਮੈਨੂੰ ਆਏ ਆ ਵੀ ਡੰਗਰਾਂ ਦੇ ਵਿੱਚ ਨਾ
ਕਰੀ ਹੈ ਇਹਨੇ ਨਾ ਕਰ ਕੀ ਹੈਗੀ ਮੈਨੂੰ ਪ- ਮੈਂ ਮੈਨੂੰ ਪਤਾ ਲੱਗਾ ਕਿੱਥੋਂ ਤੂੰ
ਉਹ ਹੌਲੇ ਆ ਬੱਕਰੇ
ਨਹੀਂ ਅੱਗੇ ਕੱਟੂ
ਕਹਿਣਾ ਹੈਗਾ।
ਹਾਂ ਬਸ ਉਹ
ਦਾ ਮਾਲ ਵੀ ਕਰਾਂਗੇ ਤਾਂ ਕੱਟ
ਹੌਲੇ
ਇਹ ਤੋਂ ਨਹੀਂ ਰੁਪਈਆ ਘਟਦਾ ਜੇ ਜੇ ਤੁਹਾਨੂੰ ਇੰਨੇ ਚ 12 ਖਾਂਦੇ ਨੇ
ਖੜ ਜਾ ਇੱਕ ਮਿੰਟ। ਚੱਲ ਨਾ ਜਾ ਦੇਖਦਾ ਤੇਰੀ ਮਰਜ਼ੀ ਹੈਗਾ ਗੁੱਸਾ ਗੱਲਾਂ ਕੋਈ ਨਹੀਂ ਹੈਗਾ।
ਹਾਂ ਨਾ ਨਾ ਇਹ ਚ ਗੁੱਸੇ ਗਿੱਲੇ ਵਾਲੀ ਗੱਲ ਥੋੜੀ ਆ ਯਾਰ ਹਾਂ।
ਨਾ ਤੂੰ ਆਦੇ ਪੂਰੇ ਵੇਚਣੇ ਨੇ ਯਾਰ।
ਜੇ ਮੈਨੂੰ 12 ਖਾਊ ਮੈਂ ਵੇਚ ਦੂੰ 12 ਖਾਊ ਲੈ ਲਓ ਤੁਸੀਂ
ਨਹੀਂ ਰਹਿਣ ਦੇ ਫਿਰ ਰਹਿਣ
ਕੋਈ ਨਹੀਂ ਰਹਿਣ ਦੇ।
ਹਾਂ।
ਕਹੋ ਜੀ ਹੁਣ ਕਿਵੇਂ ਕਰੀਏ?
ਮੈਂ ਤਾਂ ਕਹਤਾ ਸਾਢੇ ਬਾਰਾਂ ਬਾਰਾਂ ਇਹਨਾਂ ਨੇ ਕੋਈ ਗੱਲ
ਨਹੀਂ
ਲੈ ਹੁਣ ਜੇ ਹੁਣ ਮੋੜੇ ਨਾ।
ਮੈਂ ਤਾਂ ਕਰੀ ਜਾਊਂਗਾ ਹੱਥ ਜਿੰਨੀ ਮਰਜ਼ੀ ਵਾਰ ਕਰਾ ਲਾ
ਉਹ ਮਠਾਈ ਜੀ ਕਿਵੇਂ ਕਰੇਗਾ ਖਾਣਾ ਉਹ ਮਠਾਈ ਜਾਏ ਕਹਿੰਦਾ ਮਠਾਈ ਖਾ ਆਏ ਜੇ। ਮੈਨੂੰ ਸਾਡੇ ਮੈਨੂੰ ਉਹਦਾ ਪਤਾ ਨਹੀਂ ਲੱਗਾ ਬੋਲੀ ਦਾ। ਲੈ ਰੱਖ ਲੈ ਹੁਣ ਲਾ ਲਾ ਮੱਥੇ ਨੂੰ ਲਾ ਲਾ ਮੱਥੇ ਨੂੰ। ਤੇਰੇ ਵਧੀਆ ਲੱਗਦੇ ਨੇ ਲਾ ਲਾ ਮੱਥੇ ਨੂੰ।
ਨਹੀਂ ਤੂੰ ਤੇਰਾ ਕਹਿ ਦੇਗਾ ਓਏ ਮੱਥੇ ਨੂੰ ਨਾ ਨਾ ਵੀਰੇ ਉਹ ਤੋਂ ਘੱਟ ਨਹੀਂ ਸਦੀਕ ਉਹ ਤੋਂ ਘੱਟ ਨਹੀਂ ਨਾ।
ਉਹ ਗੱਤਾ ਹੁਣ ਲਾ ਯਾਰ ਤੇਰਾ ਕਾਹਨੂੰ ਕਹੂੰਗਾ ਮੈਂ ਸਾਢੇ ਬਾਰਾਂ ਕਹਿੰਦਾ ਹੈ।
ਲੈ ਵੀ ਛੱਡ ਦੇ ਨਹੀਂ ਲੈਂਦਾ।
ਖੜ ਜਾ ਹੁਣ ਛੱਡ ਹਾਂ ਜਮਾ ਤੇਰਾ ਤੇ ਨੱਕਾ ਦਾ ਮੈਂ ਯਾਰ ਪਾਣੀ ਦਾ ਬੂਟ ਵਗ
ਨਾ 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 ਨਾ
ਨਹੀਂ ਫਿਰ ਆਪਾਂ ਵੀ ਵੇਚਣਾ।
ਗਿਆ।
ਦਾ 13 ਦੇ ਹੋ ਗਏ ਯਾਰ।
16000 ਨੂੰ ਦੇ ਮੈਂ ਤਿੰਨੇ ਨਗ
ਲੈ ਹੁਣ ਵੀ ਵੇਚਣਾ ਵੇਚੀ ਨਹੀਂ ਮਾਸੀ ਛੱਡ ਤੇਰੇ ਬੱਕਰੇ ਹੋ ਗਏ ਉਹਦਾ ਜਾ ਕਰ ਯਾਰ ਬਸ ਦੇ ਪੈਸੇ ਨੂੰ ਯਾਰ ਦੇ ਪੈਸੇ ਉਹ ਫੜ ਜਾ।
ਹਮ, ਉਹ ਨਹੀਂ ਨਹੀਂ। ਨਾ ਨਾ ਇੰਨਾ ਧੱਕਾ ਨਾ ਕਰ। ਪਰ ਨਹੀਂ ਨਹੀਂ ਇੰਨਾ ਇੰਨਾ ਧੱਕਾ ਨਹੀਂ। ਨਾ ਨਾ।
ਬਸ ਚੁੱਪ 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 ਵਧੀਆ ਰਹੇਗਾ।
ਉਹ ਨਹੀਂ ਜੇ ਵਿਕਦੇ ਹੁੰਦੇ ਵਧੀਆ ਵਿਕਦੇ ਹੁੰਦੇ ਮੈਂ ਦੇ ਦਿੰਦਾ। ਵਿਕਦੇ ਹੁੰਦੇ ਸਾਡੇ 10 12 ਬੰਦੇ ਨੇ ਦੇਖੀ ਸਾਲੇ ਦਾ ਚਾਰ ਪਾ ਲਾਂਗੇ।
ਯਾਰ ਉਹ ਤਾਂ ਤੇਰੀ
ਜੇ ਜੇ
ਇਹਦਾ ਯਾਰ
ਮਰਜ਼ੀ ਆ।
ਇੰਨਾ ਹੋਊਗਾ ਸਾਲਾ 6 7 700 ਰੁਪਏ ਨੂੰ ਹੋ ਰਿਹਾ
ਅੱਜ ਫਿਰ
ਨਾ ਜੇ ਚਾਰ ਪਾਉਣਾ ਤੂੰ ਘਰੇ ਰੱਖ ਲੈਂਦਾ।
ਰੇਟ ਉਹ ਨਹੀਂ ਫਿਰ ਜੇ ਐਡਾ ਘੱਟ ਰੇਟ ਲੱਗੂਗਾ ਫਿਰ ਪਾਏ ਲਵਾਂਗੇ। ਜੇ ਜੇ 13000 ਚ ਜਾ ਰਿਹਾ ਫਿਰ ਪਾਏ ਲਵਾਂਗੇ ਚਾਰੇ ਪਾ ਲਾਂਗੇ।
ਉਹ ਹੁਣ ਤੈਨੂੰ ਤੇਰਾਂ ਦਾ ਲਾ- ਤੇਰਾਂ ਦਾ ਸਾਢੇ ਤੇਰਾਂ ਦਾ ਲਾਤਾ ਹੁਣ ਤੈਨੂੰ ਹੋਰ ਕੀ ਲੱਭਾ ਯਾਰ?
ਨਹੀਂ ਘੱਟ ਇੱਕੇ ਰੇਟ ਦੱਸਤਾ ਮੈਂ ਤੈਨੂੰ ਜਮਾ ਡਾਊਨ ਮਾਰ ਕੇ ਦੱਸਤਾ ਵੀ ਦੇਣ ਲੈਣ ਵਾਲੀ ਗੱਲ ਕਰਤੀ
ਨਾ ਗੱਲ ਇੰਨੀ ਆ ਬਈ ਮੈਂ ਵੀ ਤੈਨੂੰ ਕ੍ਰੇਟ ਹੁਣ ਟੋਰਾ ਟੋਰਾ ਮਾਰ ਟੋਰਾ ਮਾੜੇ
ਨਹੀਂ ਆਪਾਂ ਨਹੀਂ ਤੂੰ ਬਾਹਰ ਕਰ
ਨਹੀਂ ਚਾਚਾ ਉਹ ਨਹੀਂ ਮਖਿਆ
ਉਹ ਟੋਰਾ ਮਾੜੇ ਟੋਰਾ ਉਹ ਟੋਰਾ ਮਾੜੇ ਤੁਸੀਂ ਤੁਸੀਂ ਨਾ ਦਿਓ ਮੈਨੂੰ।
ਨਾ ਨਾ।
ਹੋ ਗਏ।
12 ਖਾਂਦਾ ਹੁੰਦਾ ਮੈਂ ਦੇ ਨਹੀਂ ਨਹੀਂ ਨਹੀਂ।
ਮੈਂ ਰੱਖ। ਰੱਖ ਲੈ
ਐਨੇ ਐਨੇ ਘੱਟ ਨਹੀਂ ਚਾਚਾ ਹਾਂ ਕੋਈ ਗੱਲ ਨਹੀਂ
ਨਹੀਂ ਕਹਿ ਸਕਦੇ।
ਚਲੋ ਤੇਰੀ ਮਰਜ਼ੀ।
ਨਾ ਨਾ 16 ਤੋਂ ਘੱਟ ਨਹੀਂ ਦਿੰਦਾ
ਉਹ
ਆਹ ਬਾਈ ਨੂੰ ਦਵਾ ਦੇ। ਇਹਨੂੰ ਪੁੱਗਦੇ ਨੂੰ।
16 ਤੋਂ ਘੱਟ ਨਹੀਂ ਦਿੰਦਾ 16 ਮੈਂ ਤਾਂ
ਉਹ ਯਾਰ ਤੈਂ ਵੀ ਮੈਂ ਤੰਨੇ ਇਕੱਠੇ ਵਿਕਦੇ ਯਾਰ
ਹਾਂ ਹਾਂ।
ਜਮਾ ਹੀ ਜਾਇਜ਼ ਕਰਿਆ ਮੁੱਲ
ਇਹਨਾਂ ਇਹਨਾਂ ਦੇ ਕੇ ਨਫਾ ਅੱਗੇ ਰੱਖ ਲੂ ਯਾਰ ਇਹ ਪੰਜ ਸੌ ਇਹਨਾਂ ਨਫਾ ਦੇ ਯਾਰ।
ਮੈਂ ਮੈਂ ਤਾਂ ਜਮਾ ਹੀ ਜਾ- ਮੈਂ ਤਾਂ ਜਮਾ ਹੀ ਜਾਇਜ਼ ਕਰ ਰਿਹਾ ਨਾ ਚਾਹੇ ਇੱਕ ਵੀ ਜੇ ਆਪਾਂ ਨੂੰ ਕਿਹੜਾ ਗਾਲੀ ਹੋਈ।
ਇਹ ਤਿੰਨ ਤਿੰਨ ਤਿੰਨੇ ਇਕੱਠੇ ਵਿਕਦੇ ਨੇ ਯਾਰ ਆਪਾਂ ਐਂ ਕਹਿੰਦੇ ਯਾਰ
ਫਿਰ ਆਪਾਂ ਮਾਰੇ ਜਾਵਾਂਗੇ
ਨਹੀਂ ਮਾਰੇ ਜਾਂਦੇ।
ਨਾ
ਲਿਖਾਈਏ ਕਰਾ ਦੇ।
ਲਿਖਾਈ ਦਾ ਕਰਾ ਦੂੰ ਦੇਖ ਲੈ ਲਿਖਾਈ ਦਾ
ਨਾ ਇਹ ਤੋਂ ਘੱਟ ਨਾ ਆਪਾਂ ਸੌਦਾ ਕਰੀਏ।
ਆਹੋ।
ਲਾਈ ਲੈ ਹੁਣ ਜਿਹੜਾ ਹੁਣ ਆਰ ਬਾਈ ਬੋਝ ਗਿਆ ਬੋਝ ਗਿਆ ਨਹੀਂ ਫਿਰ ਜਾਵਾਂਗੇ ਤਾਂ ਪੂਰੇ ਚੌਦਾਂ ਦੇ ਹੋ ਗਏ ਯਾਰ ਹੱਥ ਯਾਰ ਆ ਚੱਲੀਏ ਚਲੋ ਜੀ ਲੰਘ ਗਈ ਫਿਰ ਠੀਕ ਹੈ।
ਨਾ ਬਾਜੀ ਉੱਪਰ ਨੂੰ ਲੰਘ ਗਈ।
ਅੱਗੇ ਬਾਗੇ ਨਾ ਹੁੰਦਾ ਬੰਦੇ ਹੈ ਨਹੀਂ ਗੇ।
ਚਾਚਾ ਬੱਕਰਾ ਦੇਣਗੇ ਇਕੱਲਾ ਇਹ?
ਹਾਂ ਦਊਗਾ।
ਇਹ 15000 ਦੇ ਦਿੰਦੇ ਇਕੱਲੇ ਦਾ ਇਹਨੂੰ ਪੁੱਛ ਲਾ
ਦੇ ਓਏ।
ਨਾ
ਨਾ ਫੜਾਇਆ ਕਰ ਸਾਢੇ ਪੰਦਰਾਂ ਹੋ ਗਿਆ ਰੱਖ ਪਰ ਲੱਗਾ ਬੱਕਰਾ ਜਾ ਆਹਾ।
ਕਿਹੜਾ? ਨਾ ਨਾ ਸਾਢੇ 15 ਦਾ
ਹੋਰ?
ਨਹੀਂ ਨਹੀਂ ਕੱਲਾ ਨਹੀਂ।
ਕੱਲਾ ਨਹੀਂ। ਕੱਲਾ ਹੱਥ
ਤਿੰਨੋਂ ਲੈਣਗੇ। ਤਿੰਨਾਂ ਦਾ ਹੋਰ ਹੈਗਾ ਤਿੰਨੇ ਕਰਾ ਤਾ
ਉਹ ਉਹ ਆ ਗਏ ਨੇ ਬੱਚੇ ਪਹਿਲਾਂ ਨਾ ਹੋਵੇ ਨਾ ਹੁੰਦਾ ਸੀ। ਆਪਣੇ ਐ ਖੜੇ ਸੀ ਵੀ ਕਿਸੇ ਹੋਰ ਪਹਿਲਾਂ ਹੁੰਦਾ ਹੋਵੇ ਫਿਰ ਤਾਂ ਖੜੇ ਤੇ ਉਹ ਤੁੰਨੀ ਨਾਲ ਕੀ ਹੁੰਦਾ ਯਾਰ।
ਉਹ ਤਾਂ ਛੱਡ ਗਏ ਹੁਣ ਤੂੰ ਇੱਧਰ ਕਰ ਮੈਂ ਤਾਂ ਜਮਾਂ ਹੀ ਜਾਇਜ਼ ਕਰਤਾ ਰੇਟ। ਕੋਈ ਜ਼ਿਆਦਾ ਨਹੀਂ ਮੰਗੇ ਹੈਗੇ ਕੋਈ ਜ਼ਿਆਦਾ ਨਹੀਂ ਮੰਗੇ
ਇੱਥੇ ਖੜਾ ਰਹਿ ਕਾਲੇ ਗਾਂ ਇਹ ਗਾਹਾਂ ਬੱਕਰੇ ਕੋਈ ਹੋਰ ਨਾ ਲੈ ਲੈ ਹੁਣ। ਆਪਾਂ ਨੂੰ ਪਤਾ ਹੁਣ ਜਮਾ ਕੰਮ ਉੱਤੇ ਆ ਪਿਆ ਹੁਣ।
ਨਾ ਦੋ ਆ
ਹੁਣ ਤਿੰਨ ਹੀ ਜਾਂਦੇ ਨੇ ਯਾਰ। ਤਾਂ ਦੇ ਦੀ ਹੁਣ ਬੱਕਰਾ ਕਰਿਆ ਕਰਿਆ ਕਰ ਮਾੜੀ ਮੋਟੀ ਯਾਰ।
ਹਾਂ
ਮੈਂ ਸਾਢੇ ਚੌਦਾਂ ਦੇ ਹੋ ਗਿਆ ਰੱਖ ਲੈ।
ਨਾ ਫਿਰ ਤੇਰੀ ਵੀ ਨਹੀਂ ਮੋੜਦਾ 15 ਦੀ ਕਰਾ ਦੇ ਮੈਂ ਮੈਂ ਦੇਣੇ ਨਹੀਂ ਸੀਗੇ 15 ਦੀ ਕਰਾ ਬਸ।
ਹਾਂ।
ਮੈਂ ਤੇਰੀ ਵੀ ਨਹੀਂ ਮੋੜਦਾ ਹੈਗਾ ਜਾ। ਹਾਂ ਸਿੱਧੀ ਨਾ ਮੈਂ ਤੈਨੂੰ ਉਂਝੋ ਕਹਿਣਾ ਇਹ ਵੀ ਮੈਂ ਬਸ ਇੱਕ ਐ ਹੋ ਗਿਆ ਵੀ ਸਾਲਾ ਪਰਾਂ ਕੀ ਕਰਨਾ ਇਹਨਾਂ ਦਾ
ਉਹ ਬਾ ਪਾਊ ਜੀ। ਆ ਵੀਰ ਜੀ। ਉਹ ਵੀਰ ਜੀ। ਪਾਊ ਜੀ ਉਰੇ ਆਓ ਉਰੇ ਆਓ ਮਾੜਾ ਜਿਹਾ ਉਰੇ ਆਓ।
ਚੱਕ ਬਾਈ।
ਇੱਕ ਮਿੰਟ। ਮੈਂ ਲਾਤਾ ਸਾਢੇ ਚੌਦਾਂ ਹਜ਼ਾਰ ਰੁਪਈਆ।
ਮੈਂ ਇੱਕੇ ਗੱਲ ਕਹਿਤੀ ਜੀ
ਖੜ ਜਾ ਤੂੰ ਚੁੱਪ ਕਰ ਓਏ। ਪਤਾ ਗਾਹਕ ਨੂੰ ਸਮਝਾਉਣਾ ਪੈਂਦਾ ਹੈਗਾ।
ਚੱਲ ਸਮਝਾ ਸਮਝਾ ਦੇ
ਜਿਹਦੇ ਜੇਬ ਚ ਪੈਸੇ ਨਿਕਲਣੇ ਨੇ। ਹੁਣ ਇਹ ਕਹਿੰਦਾ ਬੰਦਾ ਲੈ ਜਾਓ ਖੜਾ।
ਸਾਢੇ ਚੌਦਾਂ ਹੀ ਮੇਰਾ
ਨਹੀਂ ਖੜ ਜਾ ਇੱਕ ਮਿੰਟ ਖੜ ਜਾ। ਦਸ ਹਜ਼ਾਰ ਰੁਪਇਆ ਹੋਰ ਪਤਾ ਪੂਰਾ ਉਹ ਕਰਤਾ ਪੰਜ ਸੌ ਘਟਾਇਆ ਬਾਰਾਂ
ਬਾ ਠੀਕ ਆ 500 ਘਟ ਗਿਆ। ਸਹੀ ਨੇ ਹੁਣ ਸਹੀ ਨੇ
ਸਹੀ ਨੇ ਹੁਣ ਸਹੀ ਨੇ।
ਕੋਈ ਨਾ ਲੈ
ਚਲੋ ਜੀ ਖੋਲੋ ਬੱਕਰੇ। ਤੇਰੇ ਪੈਸੇ ਜੀ ਬਣਾਉਣਗੇ ਮੋਬਾਈਲ ਦੇ ਵਿੱਚ ਆਦੇ ਵਿੱਚ।
ਚੱਲ ਕੋ ਕੋਈ ਨਾ ਜਿੱਥੇ ਮਰਜ਼ੀ।
ਹਾਂ
ਲਓ ਇੱਕ ਆਹ ਬੱਕਰਾ ਹੋਇਆ ਹੈਗਾ।
ਉਹ ਠੀਕ ਆ ਯਾਰ ਜਦੋਂ ਹੁਣ ਖਾ ਕੜਾ ਕੜਾਇਆ
ਬੱਕਰਾ ਹੋਇਆ ਬਾਈ। ਦੇਖ ਸਕਦੇ ਹੋ ਤੁਸੀਂ। 500 ਘੱਟ 15 15000 ਦੇ ਹੋ ਗਏ ਤਿੰਨੇ ਬੱਕਰੇ ਬਾਈ ਇਹ।
ਨਾ ਫੜ।
ਆ ਤਿੰਨੇ ਬੱਕਰਿਆਂ ਦਾ ਸੌਦਾ ਕਰਾਤਾ ਚਾਚੇ ਸਦੀਕ ਨੇ। ਬੱਕਰੇ ਦੇਖ ਸਕਦੇ ਹੋ ਤੁਸੀਂ, ਘੋੜਿਆਂ ਵਰਗੇ ਬੱਕਰੇ ਨੇ। ਸਹੋਲੀ ਬੱਕਰਾ ਮੰਡੀ ਦੇ ਉੱਤੇ।